ਇਹਨੂੰ ਕੱਲੀ ਸਕੂਟਰੀ ਆਉਂਦੀ ਆ। ਉਹ ਪਰੇ ਹੋ ਜਾ, 7 ਸਾਲ ਬਾਅਦ ਚਲਾਈ ਆ, ਚਾੜ ਦੇਣੀ ਕਿਸੇ ਨੇ।
ਆਜੋ ਹੁਣ ਤੁਹਾਨੂੰ ਮੈਂ ਦਿਖਾਉਣਾ ਇਹਨਾਂ ਦੇ ਪਖੰਡ, ਦੇਖੀ ਜਾਇਓ। ਇਹਨਾਂ ਨੇ ਫਿਲਮ ਵਾਸਤੇ ਚਲਾਉਣ ਵਾਸਤੇ ਕੀ ਕੁਝ ਨਹੀਂ ਕੀਤਾ ਹੈਗਾ। ਬਸ ਇਹਨਾਂ ਦੀ ਬੁਣਦੇ ਨਹੀਂ ਆਈ, ਪਰ ਮੇਰੇ ਸਾਹ ਉਹ ਵੀ ਦੇ ਦਿੱਤੀ ਹੋਣੀ ਉਹਨਾਂ ਨੇ। ਐਵੇਂ ਬਾਅਦ ਚ ਮੇਰਾ ਮੂੰਹ ਗੰਦਾ ਹੁੰਦਾ। ਅੱਜ ਇਹਨਾਂ ਦੀ ਮਾਂ ਭੈਣ ਪੂਰੀ ਇੱਕ ਰੀਝ ਨਾ ਕਰਨੀ, ਭੈਣ ਦਾ ਛੋਲਾ ਹੀ ਹੋਵੇ ਨਾ ਪਾਇਆ ਗੰਦ ਸਾਲਿਆਂ ਨੇ ਇਹਨਾਂ ਨੇ।
बात तो सही है।
ਮੂੰਹ 'ਚ ਚਮਚੇ ਨਾ ਪਾਓ, ਮੂੰਹ 'ਚ ਮੇਰਾ ਪਾਓ ਆ ਜਿਹੜਾ ਸੰਦ ਵੀ ਹੋਵੇ ਤਾਂ ਤੁਹਾਡੀਆਂ ਫਿਲਮਾਂ ਚੱਲਣੀਆਂ ਤਦ ਕਰਕੇ। ਚਮਚਿਆਂ ਨਾਲ ਕੀ ਬਣਨਾ, ਮੇਰਾ ਪਾਓ ਸੰਦ। ਦੋਵੇਂ ਜਣੇ ਇੱਦਾਂ ਬੁੜਕੋਗੇ ਬਾਅਦ 'ਚ ਇੱਦਾਂ ਜਿੱਦਾਂ ਹੁਣ ਬੁੜਕਣ ਦਾ ਜੋ ਜਿਹੜਾ ਤੁਸੀਂ ਪਾਇਆ ਚਵਲੋ ਗੰਦ। ਉਹ ਕਿੰਨੇ ਤੁਸੀਂ ਗਿਰ ਗਏ, ਕਿੰਨੇ ਗਿਰ ਗਏ। ਖੁੱਲੀ ਜੀ ਪੈਂਟ ਪਾਈ ਆ। ਗਿੱਪੀ ਗਰੇਵਾਲ ਤਾਂ ਮੈਨੂੰ ਊਂ ਭੈਣ ਚੋਦ ਵਿਓ ਵਰਗਾ ਲੱਗਦਾ, ਕੁੜੀ ਹਵਾ ਚਵਲ ਜਿਹਾ। ਆ ਨਿਮਰਤ ਖੈਰਾ ਚੰਗੀ ਭਲੀ ਹੁੰਦੀ ਸੀ, ਉਹ ਭੈਣ ਚੋਦਾਂ ਨੇ ਇਹਦੀ ਵੀ ਡੰਡ ਲਾ ਦਿੱਤੀ ਹੈਗੀ ਓਏ। ਦੇਖੋ ਰਾਤ ਨੂੰ ਕਿੰਨਾ ਮੁਲਕ ਇਕੱਠਾ ਕੀਤਾ ਪਿਆ ਇਹਨਾਂ ਨੇ, ਹੈਂ। ਇਹਨਾਂ ਨੂੰ ਕੋਈ ਦੇਖਣ ਥੋੜ੍ਹੀ ਆਉਂਦਾ ਹੈਗਾ, ਇਹਨਾਂ ਨੂੰ ਭੈਣ ਚੋਦਾਂ ਨੂੰ ਦੇਖਣ ਕੋਈ ਨਹੀਂ ਆਉਂਦਾ ਹੈਗਾ। ਇਹਨਾਂ ਨੇ ਪੈਸੇ ਦੇ ਦੂਗੇ ਤੇ ਬੰਦੇ ਇਕੱਠੇ ਕੀਤੇ ਆ। ਅੱਧੀ ਰਾਤ ਕਿਹੜਾ ਆਪਣਾ ਟਾਈਮ ਕੱਢ ਕੇ ਇਹਨਾਂ ਨੂੰ ਦੇਖਣ ਜਾਵੇ? ਉਹੋ ਜਿਹੇ ਫੁੱਦੂ ਲੋਕ ਜਿਹੜੇ ਸੱਚੀ ਵੀ ਜਾਂਦੇ ਹੈਗੇ, ਜਿਹੜੇ ਦਿਲੋਂ ਇਹਨਾਂ ਨੂੰ ਕਰਦੇ ਕੁਰਦੇ ਪਿਆਰ ਪਿਊਰ। ਮੇਰਾ ਲੜਨ ਕਰਦਾ ਹੋਵੇ ਔਰ ਇਹਨਾਂ ਨੂੰ ਸਾਲਿਆਂ ਨੂੰ ਪਾਇਆ ਗੰਦ ਭੈਣ ਚੋਦਾਂ ਨੇ, ਹੈਂ। ਆ ਦੇ ਤੇ ਸਹੀ ਕਿ ਲੱਛਣ ਕੀ ਕਰਨ ਦਾ ਕੁੜੀ ਹੋਵੇ ਦੇ, ਕਦੀ ਗੀਟਾ ਖੇਡਣ ਦਿਆ ਸਿਆਣਾ ਬਿਆਣਾ ਐਵੇਂ ਵੇਖ ਕੇ ਚੱਲ ਖੇਡਣਾ ਚਾਹੀਦਾ। ਆਫ ਕੈਮਰਾ ਖੇਡੋ, ਸ਼ੋਅ ਆਫ ਕੀ ਕਰਦੇ ਜੋ? ਭੈਣ ਦਾ ਛੋਲਾ ਹੀ ਹੋਵੇ ਦੇ ਨਾ ਹੁੰਦੇ ਸਾਲੇ ਮੇਰੇ ਨਾ ਹੁੰਦੇ। ਆ ਫਿਲਮ 'ਚ ਜਿਹੜੀ ਆ ਆਉਂਦਾ ਹੀ ਆ ਆਪਣਾ, ਇਹਨੇ ਗਿਰਧਾਰੀ ਲਾਲ ਵੀ ਇਦਾਂ ਦੀ ਕੱਢੀ ਸੀ, ਸ਼ਾਵਾ ਨੀ ਗਿਰਧਾਰੀ ਲਾਲ, ਹੈਂ। ਤੇ ਹੁਣ ਆ ਸਰਬਾਲਾ ਜੀ ਵੀ ਉਦਾਂ ਦੀ ਸੇਮ ਕੱਪੜੇ ਪਾਏ ਹੋਏ ਚ ਵੀ ਸੇਮ ਇਹ 'ਚ ਪਾਏ, ਮੈਨੂੰ ਲੱਗਦਾ ਉਹੋ ਹੀ ਭੈਣ ਚੋਦ ਨੇ ਕੱਪੜੇ ਪਾਤੇ ਸਾਲੇ ਮੇਰੇ ਨੇ।
ਸੋਈ ਸਾਹਿਬ ਬੋਲੀ ਵੀ ਚੱਕ ਦੋ, ਬੋਲੀ ਵੀ।
ਸੋਈ ਸਾਹਿਬ ਨੇ ਤੇ ਬੋਲੀ ਚੱਕੀ ਨਹੀਂ, ਮੈਂ ਚੱਕ ਦੇਣਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੰਨ, ਤੇ ਤੁਸੀਂ ਸਾਰੇ ਜਾਣੇ ਫੜ ਲਓ ਮੇਰਾ।
गजब टोपीबाज आदमी।
ਤੇ ਮੈਂ ਨਾ ਇੱਕ ਗੱਲ ਰਹਿ ਗਈ, ਗੁੱਗੂ ਗਿੱਲ ਭਾਜੀ ਨੂੰ ਜਦੋਂ ਮੈਂ ਪਹਿਲੀ ਵਾਰੀ ਦੇਖਿਆ ਸੈੱਟ ਤੇ, ਤੇ ਪਹਿਲਾਂ ਤਾਂ ਮੈਨੂੰ ਐ ਲੱਗਦਾ ਹੁੰਦਾ ਵੀ ਜਿਉਣਾ ਮੌੜੀ ਨੇ ਇਹ।
ਉਹ ਤੇ ਜੋੜਾ ਮੋੜ ਲੱਗਦੇ ਹੀ ਆ, ਸ਼ੁਰੂ ਤੋਂ ਜਿਉਣਾ ਮੋੜ ਲੱਗਦੇ ਆ, ਪਰ ਤੂੰ ਵੀ ਜਿਉਣਾ ਮੋੜ ਲੱਗ ਜਾਣਾ। ਇੰਨਾ ਭਲਾ ਮਾਨਸ ਤੂੰ ਹੈ ਨਹੀਂ ਜਿੰਨਾ ਬਣਦਾ ਹੈ। ਸਹਿਮਤੀ ਲਈ ਜਾਂਦਾ, ਸਹਿਮਤੀ ਲਈ ਜਾਂਦਾ, ਭਲਾ ਮਾਨਸ ਬਣ ਕੇ। ਐਡਾ ਫੁੱਦੂ ਵੀ ਨਹੀਂ ਕੋਈ ਹੁੰਦਾ ਜਿੰਨਾ ਤੂੰ ਬਣਦਿਆਂ।
तू समझा? हाँ। नहीं, तू समझा।
ਤੂੰ ਕਹਿ ਦੇ ਘਰਦਿਆਂ ਨੂੰ ਭੁੱਖਾ ਵੀ ਮਰਦਾ ਕੋਈ ਨਹੀਂ।
ਉਹ ਵੀਰ ਮੇਰੇ।
ਸੁਰ ਤਾਂ ਦੇਖ ਚੱਕੇ, ਉੱਚੀ ਗਾਉਣ ਨਾਲ ਸੁਰ ਥੋੜੀ ਚੱਕਿਆ ਜਾਂਦਾ।
ਦੇਖੋ ਸਾਲਾ ਮੇਰਾ ਸੁਰ ਦੀ ਕਿਹੜਾ ਗੱਲ ਕਰਨ ਡਿਆ ਹੈ, ਗੱਲ ਕਰਨ ਵਾਲੀ। ਇਹਨਾਂ ਦੋਵਾਂ ਜਾਣਿਆਂ ਨੂੰ ਭੈਣ ਚੋਦਾਂ ਨੂੰ ਸੁਰ ਤਾਲ ਦਾ ਪਤਾ ਹੈ ਨਹੀਂ, ਤੀ ਤੁੱਕੇ ਨਾਲ ਚੱਲ ਗਏ ਐ। ਕੁੜੀ ਹਵੇ ਦੇ ਚਵਲਾਂ ਜੀਆਂ ਪੱਦ ਵਾਲੀ ਨਾਲੀ ਪਾੜ ਨੂੰ ਫਿਰਦੀਆਂ ਇਹਨਾਂ ਦੀ ਦੋਵਾਂ ਦੀ।
ਚੌਥਾ ਤੂੰ।
ਠੀਕ ਆ, ਹਾਂ ਮੇਰਾ ਠੀਕ ਆ। ਇਹ ਕਰਨਾ ਪਾਏ। ਰੀਲ ਦੀ ਤਿਆਰੀ ਹੋ ਰਹੀ ਹੈ, ਰੀਲ ਦੀ ਫੁੱਲ ਔਨ ਤਿਆਰੀ।
ਰੀਲ ਦੀ ਤਿਆਰੀ ਨਹੀਂ ਹੁੰਦੀ ਏ, ਰੇਲ ਦੀ ਤਿਆਰੀ ਹੁੰਦੀ, ਰੇਲ ਬੰਨਣ ਦੀ। ਸਾਲਿਆ ਵਿੰਗੇ ਬੂਥੇ ਵਾਲਿਆ, ਪਤਾ ਤੂੰ ਪੱਦ ਵਾਲੀ ਨਾਲੀ ਪਾੜ ਨੂੰ ਫਿਰਦਾ ਇਹਦੀ।
ਜਿਹੜੇ ਆਪਾਂ ਆਏ ਆ ਨਾ, ਇਹਦੇ ਕਰਕੇ ਆਏ ਆ, ਇਹ 1.5 ਮਹੀਨੇ ਦੀ ਹੋ ਗਈ ਆ।
ਅੱਗੋਂ ਪਿੱਛੋਂ ਤੁਸੀਂ ਕਿਤੇ ਜਾਂਦੇ ਦੇਖੇ ਨਹੀਂ ਹੈਗੇ ਹੈਂ। ਹੁਣ ਫਿਲਮ ਆ ਰਹੀ ਤੇ ਲੋਕਾਂ ਦੇ ਘਰੇ ਜਾ ਜਾ ਕੇ ਗੂੰ ਖਾਂਦਾ ਜੋ ਚਵਲ ਦੇ ਬੀ ਨਾ ਹੋਣ ਤੇ ਕਿਸੇ ਦੇ ਕੁੜੀ ਇੰਨੇ ਮਤਲਬੀ ਸਾਲੇ ਮੇਰੇ।
बात तो सही है।
ਇੱਕ ਤੇ ਆ ਬੰਬੇ ਵਾਲੀ ਜਿਹੜੀ ਕੁੜੀ ਐ ਵੇਦੀ ਏ ਤੇ ਭੈਣ ਚੋਂ ਮਸੰਮੀਆਂ ਦਿਖਾਉਣੋਂ ਨਹੀਂ ਹਟਦੀ, ਨਿੱਕੀਆਂ ਨਿੱਕੀਆਂ ਜਿਹੀਆਂ ਹੈਂ। ਕਰੇ ਕੀ, ਇਹਨਾਂ ਨੇ ਨਿਮਰਤ ਖਹਿੜਾ ਵੀ ਵਿਗਾੜਤੀ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਚੱਲ ਜਾਓ ਚੱਲ ਜਾਓ, ਤੁਹਾਡੀ ਫਿਰ ਕਿਤੇ ਹੁਣ ਮਾਂ ਭੈਣ ਇੱਕ ਕਰਾਂਗੇ ਜਦੋਂ ਫਿਰ ਮਤਲਬ ਕੱਢਣ ਆਏ।
हाँ, okay, isn't that a nice color?
ਆ ਭੈਣ ਚੋ ਖੁਸਰੇ ਦੇ ਅੱਡੀ ਵਰਗਾ ਮੂੰਹ ਇਹਨੇ ਕੱਢਿਆ ਚਵਲ ਜੀ ਨੇ, ਨਾਈਸ ਕਲਰ ਕਹਿੰਦੀ ਆ ਹੈਂ। ਕੁੜੀਆ ਪੰਜਾਬੀ 'ਚ ਨਹੀਂ ਕਹਿ ਸਕਦੀ, ਉੱਦਾਂ ਪੰਜਾਬੀ ਭੈਣ ਚੋਂ ਬਣਾਉਂਦੇ ਆ ਫਿਲਮਾਂ ਤੇ ਤੁਸੀਂ ਪਾਇਆ ਭੈਣ ਚੋ ਅੰਗਰੇਜ਼ੀ 'ਚ ਗੰਦ। ਅੰਗਰੇਜ਼ੀ ਤੋਂ ਬਾਅਦ ਕੁੜੀ ਹੋਵੇ ਸਿਵਾਏ ਗੱਲ ਨਹੀਂ ਕਰਦੇ ਹੈਗੇ। ਵਧੀਆ ਭੈਣ ਚੋ ਰੰਗ ਕਹਿ ਦੇਣੀ, ਹੁਣ ਲਾਈ ਜਾਨੀ ਆ। ਸਾਲੀ ਖੁਸਰਾ ਜੀ ਕਿੱਡੀ ਭੈੜੀ ਲੱਗਦੀ ਆ ਇਹ ਯਾਰ। ਬਾਹਲਾ ਗੰਦ ਪਾਇਆ ਇਹਨਾਂ ਨੂੰ, ਫੇਵਰੇਟ ਨਾ ਬਣਾਓ, ਨਾ ਬਣਾਓ, ਨਾ ਬਣਾਓ। ਇਹਨਾਂ ਨੇ ਚਵਲਾਂ ਨੂੰ ਇਹਨਾਂ ਪਾਇਆ ਗੰਦ ਸਾਲਿਆਂ ਨੇ, ਇਹ ਜ਼ਿਆਦੇ ਭੂਏ ਚੜ ਗਏ ਆ। ਆਹ ਦੇਖ ਲਓ, ਇਹਨੇ ਵੀ ਗੰਦ ਕਦੇ ਥੋੜਾ ਪਾਇਆ ਭੈਣ ਚੋ। ਹੁਣ ਗਾਣੇ ਗੂਣੇ ਮਿਲਦੇ ਨਹੀਂ ਹੈਗੇ ਚਵਲ ਨੂੰ ਤੇ ਐ ਕੰਮ ਤੇ ਹੋ ਗਈ ਆ ਵੀ ਕੁੜੀ ਹੋਈ ਦੀ ਖੁਸਰਾ ਜੀ। ਇਹਨਾਂ ਨੇ ਭੈਣ ਚੋਦਾਂ ਨੇ ਪੰਜਾਬ ਦੀ ਜਵਾਨੀ ਖਰਾਬ ਕਰਨ ਦੀਆਂ ਚਵਲਾਂ ਇਹ ਵੀ। ਇਹਨਾਂ ਦੇ ਬਹੁਤ ਵੱਡਾ ਰੋਲ ਯਾਰ, ਫਰਕ ਪੈਂਦਾ ਪੈਂਦਾ ਕਿਉਂ ਨਹੀਂ ਹੈਗਾ ਭੈਣ ਚੋ।
ये बड़ी अच्छी बात कही आप।
ਸਿੱਧੂ ਤੇ ਜਾਂਦਾ ਜਾਂਦਾ ਚੱਲ ਗਿਆ ਸਾਡੇ ਸਿਰ ਖਾਣ ਨੂੰ, ਇਹਨੂੰ ਰੱਖ ਗਿਆ ਸੁਰਾਂ ਦੀ ਕੁੜੀ ਬੇਤਾਜ ਬਾਦਸ਼ਾਹ ਨੂੰ ਹੈ। ਇਹਨੇ ਤੇ ਬਾਹਲਾ ਹੀ ਕੁੜੀ ਆ ਸਿਰ ਖਾਦਾ ਪਿਆ, ਆਪ ਜਾਣ ਵਾਲਾ ਚੱਲ ਗਿਆ ਤਾਂ ਨਾਲ ਹੀ ਇੱਕ ਗਾਣੇ 'ਚ ਪੰਪ ਦੇ ਗਿਆ ਇਹਨੂੰ। ਇਹ ਕੁੜੀ ਹੈ ਮੇਰੀ ਸਾਡਾ ਸਿਰ ਮਗਰੋਂ ਖਾਣ ਦਾ ਹੀ ਏ। ਇਹਨੂੰ ਢਾਵਾ ਢੋਏ ਦਾ ਮੈਕ ਮੁੱਕ ਫੜਾ ਇਹਦੇ ਹੱਥੋਂ ਕੁੜੀ ਹੈ ਮੇਰੀ ਦੇ।
वैंकूवर में रहती हैं, ऐसी कौन सी चीज मिलती है जिसको खा के आप इतनी फिट रहती हैं?
पीती हूँ, एक्सरसाइज करती हूँ, थोड़ी बहुत वाइन।
ਬੁੱਢੜ ਘੋੜੀ ਲਾਲ ਲਗਾਮ ਐ, ਚਵਲ ਕਿਸੇ ਥਾਂ ਦੀ ਵਾਈਨ ਪੀਂਦੀ, ਦਾਰੂ ਪੀਂਦੇ ਪਤਾ ਸਾਲੇ ਮੇਰੇ ਭੈਣ ਚੋਦੀਆਂ ਸਾਰੀਆਂ ਕੁੜੀ ਜਾਵੇ ਦੀਆਂ ਪੰਜਾਬ ਨੂੰ ਮੈਸੇਜ ਕੀ ਦੇਣ ਦੀਆਂ ਖੋਤੇ ਦੀਆਂ ਜੱਦੀਆਂ।
ਦਿਲ ਖੋਲ ਕੇ ਗੱਲ ਕਰ ਲਿਆ ਕਰ ਤੂੰ ਕਦੇ ਕਦੇ।
ਮੈਂ ਬਾਉਂਡਰੀ ਮਾਰਦਾ।
ਅਸੀਂ ਮਾਰਦੇ, ਸਾਨੂੰ ਦਵਾ ਦੇ ਇਹਦੀ ਹੈਂ, ਮਾਰ ਲੈਨੇ ਆਂ। ਤੂੰ ਕੁੜੀ ਜਾਵੇ ਦੇ ਗੰਦ ਪਾਇਆ, ਪਤਾ ਨਹੀਂ ਇਹਦਾ ਭਰਾ ਹੀ ਪਤਾ ਨਹੀਂ ਕੌਣ ਹੀ ਕੁੜੀ ਜਾਵੇ ਦੇ ਚਵਲ ਜੇ। ਇਹ ਕਹਿੰਨੇ ਬੜਾ ਗੰਦ ਪਾਇਆ ਸਾਲੀ ਨੇ। ਚੰਗਾ ਭਲਾ ਗੈਰੀ ਇਹਦੀ ਲੈਂਦਾ ਲੁੰਦਾ ਸੀ ਭੈਣ ਚੋਦ, ਤੇ ਜਦੋਂ ਦੀ ਇਹਦੀ ਲੈਣੀ ਛੱਡੀ ਪਾਗਲ ਹੀ ਹੋ ਗਈ ਕੁੜੀ ਜਾਵੇ ਦੀ, ਸਿੱਧੀਆਂ ਗਾਲਾਂ ਤੇ ਹੋ ਗਈ ਆ। ਦੇਖੋ ਸਹੀ ਇਹਦੀ।
Say Radha. Say with me. Radha.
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 Radha. Radha.
ਜਾਂਦਾ ਐਂਡ ਤੇ ਆਵਾਜ਼ ਕਿਦਾਂ ਦੀ ਕੱਢੀ, ਪਖੰਡ ਕਰਦੇ ਜੇ ਭੈਣ।
ਸੁਪਰ।
ਐਂਕਰਾ ਐਂਕਰਾ ਸੁਪਰ ਸਾਪਰ ਛੱਡੇ ਨੇ ਬਾਲਾ ਯਾਰ ਗੰਦ ਪਾਇਆ। ਇਹਨੂੰ ਪੁੱਛ ਨਸ਼ੇ ਕਿਹੜੇ ਕਿਹੜੇ ਕਰਦੀ, ਨਸ਼ੇ ਨੁਸ਼ੇ।
आपने कभी किया नशा लाइफ?
ਆਹੋ।
कौन सा?
ਸ਼ਰਾਬਾਂ ਪੀਤੀ।
अभी छोड़ दी?
हाँ यार।
कितने साल हो गए?
ਵਾਹਿਗੁਰੂ ਵਾਹਿਗੁਰੂ, 2 ਸਾਲ ਹੋ ਗਏ ਨੇ।
कौन कौन से नशे की?
ਸ਼ਰਾਬ ਪੀਤੀ ਮੈਂ।
बस?
ਹਾਂਜੀ।
कोई सूखा उखा कुछ नहीं?
ਨਾ। ਜੁਆਇੰਟ ਵਗੈਰਾ ਕੈਲੀਫੋਰਨੀਆ ਤੋਂ ਆ ਮੈਂ, ਕੈਲੀਫੋਰਨੀਆ ਤੋਂ ਆ ਮੈਂ।
ਮੈਂ ਤੈਨੂੰ ਕੀ ਕਿਹਾ ਸੀ? ਇਹਨੇ ਕੁੜੀ ਹਵੇ ਨੇ ਮੂੰਹ ਤੱਕ ਨਹੀਂ ਛੱਡਿਆ ਹੈਗਾ, ਤੂੰ ਨਸ਼ੇ ਦੀ ਗੱਲ ਕਰਦਾ। ਇਹਨੇ ਬੜੀ ਹੱਥ ਚੱਕੀ ਆ ਹੁਣ, ਜੇ ਬਾਹਲੀ ਜ਼ਿਆਦੀ ਚੱਕਦੀ ਯਾਰ। ਹੁਣ ਆਂਦੀ ਮੈਂ ਛੱਡਿਆ ਨਸ਼ਾ, ਮੈਨੂੰ ਤਾਂ ਲੱਗਦਾ ਹੁਣ ਪਾਗਲ ਹੋ ਗਈ ਸਗੋਂ, ਹੋਰ ਨਸ਼ਾ ਕਰਕੇ ਅਬਲੀਆਂ ਜਬਲੀਆਂ ਡਬਲੀਆਂ ਮਾਰੀ ਜਾਂਦੀ ਏ। ਕੁੜੀ ਹਵੇ ਦੀ ਚਵਲ ਕਿਸੇ ਥਾਂ ਦੀ।
बट सबसे गंदा किसी ने क्या बोला, सबसे वियर्ड क्या बोला है कि जो आपको लगा यार ये कैसे?
ਇਹ ਵੀ ਪੂਰੇ ਸਵਾਦ ਲੈਂਦਾ। ਨਵੀਂ ਇੰਟਰਵਿਊ ਹੋਈ ਇਹਦੀ ਚਵਲ ਦੀ, ਇਹਨੂੰ ਪੁੱਛਣ ਦਿਆ ਵੀ ਤੈਨੂੰ ਨਾਂ ਤੇਰਾ ਕਿਹਨੇ ਲਿਆ ਗਾ, ਸਭ ਤੋਂ ਗੰਦਾ ਕਿਹਨੇ ਲਿਆ? ਓਏ ਜਿਹਦਾ ਨਾਂ ਹੀ ਜੈਸਮੀਨ ਸੈਂਡਲ ਨਹੀਂ ਆਖਣਾ ਉਹਨੂੰ ਸੈਂਡਲ ਸੁੰਡਲ ਆਉਂਦਾ, ਅਸੀਂ ਤੇ ਸੈਂਡਲ ਹੀ ਕਹਿਣਾ ਵਾ। ਆਹ ਸੁਣੋ ਫਿਰ ਸੈਂਡਲ ਦੇ।
रुको जरा, सबर करो।
ਕੱਲ ਵੀਡੀਓ ਦੇਖ ਰਹੀ ਸੀ, ਇੱਕ ਸਿਰਕੜੀ ਹੈ, ਕੀ ਨਾਮ ਦਾ, ਸੰਡਲ, ਜੈਸਮੀਨ ਸੰਡਲ, ਸੈਂਡਲ ਹੀ ਕਹਿਣੀ ਆ ਮੈਂ ਤਾਂ।
यही नहीं, अभी और सुनिए।
ਜੈਸਮਿਨ ਸੈਂਡਲਸ ਦਾ ਦੌਰ ਹੈ ਅੱਜ ਕੱਲ, ਹੋਰ ਸਿੰਗਰਸ ਦਾ ਦੌਰ ਹੈਗਾ ਕੁੜੀਆਂ ਦਾ।
ਅੱਛਾ, ਕੌਣ? Jasmine sandal?
Jasmine Sandlas.
ਨਹੀਂ, ਮੈਂ ਤਾਂ ਸੈਂਡਲ ਹੀ ਕਹੂੰ।
ਓ ਜੀ, ਉਹਦੀ ਤੇ ਗੱਲ ਛੱਡੋ ਸੈਂਡਲ ਦੀ, ਤੇ ਆਹ ਭੈਣ ਚੋਦ ਸਾਲਾ ਮੇਰਾ ਕੀ ਬਣਿਆ ਫਿਰਦਾ ਹੈ। ਇਹ ਆਪਣੇ ਆਪ ਚ ਕੂਲ ਦੇਖਦੇ ਆ, ਇਹਨਾਂ ਦੀ ਫੋਟੋ ਸ਼ੂਟ ਹੁੰਦੀ ਆ, ਇਹਨਾਂ ਨੂੰ ਪੈਸੇ ਮਿਲਦੇ ਆ, ਪਰ ਇਹ ਕੁੜੀ ਆ ਦੇ ਕਲਚਰ ਪੰਜਾਬ ਦਾ ਬਣਾਈ ਕਿੱਦਾਂ ਦੇ ਜਾਂਦੇ। ਇਹ ਨਾਲ ਦੇਖ ਕੇ ਹੋਰ ਵੀ ਸਾਲੇ ਮੇਰੇ ਕਰਨਗੇ ਕਈ। ਯਾ ਯਾਰ ਆ ਥੂ ਕੋ ਸਾਹਿਬ ਨਾ ਤੇ ਆ ਰੋਸ਼ਨ ਕਰਨ ਦਿਆ ਦਿਲਜੀਤ ਦੋਸਾਂਝ, ਦੇਖ ਫੋਲੋ ਕਰਨਾ ਤੇ ਇਹਨੂੰ ਕਰ ਲੋ, ਨਾਲੇ ਪਹਿਰਾਵਾ ਵੀ ਵਧੀਆ, ਖੁਸਰਿਆਂ ਵਾਲਾ ਪਰ ਪਹਿਰਾਵਾ ਥੋੜੀ ਨਿੰਜਾ ਵਾਲਾ। ਚਵਲ ਕਿਸੇ ਥਾਂ ਦੇ, ਪੰਜਾਬ ਦਾ ਨਾਂ ਬਦਨਾਮ ਕਰਨ ਦਾ ਕੰਜਰ ਦੇ ਬੀ ਨਾ ਹੋਏ ਤੇ ਨਾਂ ਤੇ ਰੋਸ਼ਨ ਕੀ ਕਰਨਾ ਇਹਨਾਂ ਨੇ, ਸਾਲੇ ਮੇਰੇ ਬਦਨਾਮ ਕਰਨ ਤੇ ਲੱਗੇ ਹੋਏ ਆ। ਆ ਦਿਲਜੀਤ ਦੋਸਾਂਝ ਦਾ ਦੇਖ ਹੁਣ ਆਂਦੇ ਸੁਣਿਆ ਨਹੀਂ ਜਾਊਗਾ, ਪੜ੍ਹਿਆ ਵੀ ਜਾਊਗਾ, ਅਗਲਾ ਬੁੱਕਾਂ 'ਚ ਨਾਂ ਲਿਖਣ ਦਾ ਆ। ਭੈਣ ਚੋ ਮਾੜੀ ਮੋਟੀ ਗੱਲ ਹੈ ਕੋਈ, ਮਾਣ ਵਾਲੀ ਗੱਲ ਆ, ਦੱਸ ਯਾਰ। ਨਾਲੇ ਪੰਜਾਬ ਦੀ 1984 ਦੀ ਹਰ ਕਿਤੇ ਗੱਲ ਕਰਦਾ ਹੈਗਾ ਵੀ ਸਾਡੇ ਨਾਲ ਕੀ ਹੋਇਆ ਜਾਂ ਕਿੱਦਾਂ। ਇਹ ਚਵਲਾਂ ਨੂੰ ਕਦੀ ਨਾਂ ਲੈਂਦੇ ਦੇਖਿਆ? ਪੰਜਾਬ ਦੇ ਹੱਕ ਮੰਗਦੇ ਦੇਖਿਆ ਚਵਲਾਂ ਨੂੰ?
कहते यार, एक कैसी जगह है पंजाब, कितना कुछ होता है पंजाब के साथ, कितनी प्रॉब्लम्स भी आती हैं पंजाब के साथ, स्टिल वहां से कितना टैलेंट।
ਤੇਰੇ ਵਰਗੇ ਵੀਰਾਂ ਦਾ ਕਰਕੇ ਪੰਜਾਬ ਨਹੀਂ ਮਾਰ ਖਾਂਦਾ ਹੈਗਾ। ਬਾਕੀ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਏਡੀ ਛੇਤੀ ਇਹੋ ਜਿਹੇ ਚਵਲ ਬਦਨਾਮ ਕਰਨਗੇ ਤੇ ਏਡੀ ਛੇਤੀ ਨਹੀਂ ਹੁੰਦਾ ਹੈਗਾ ਹੈਂ। ਤੇ ਵੱਡੀ ਵੱਡੀ ਉਮਰ ਹੋਵੇ ਤੇਰੀ, ਜਿਹੜਾ ਪੰਜਾਬ ਦੀ ਗੱਲ ਕਰਦਾ ਵਾਂ, ਹਰ ਕਿਤੇ ਪੰਜਾਬ ਨੂੰ ਅਗਾੜੀ ਰੱਖ ਕੇ ਤੁਰਦਾ ਵਾਂ। ਬਾਕੀ ਇਹੋ ਜਿਹੇ ਚਵਲਾਂ ਨੂੰ ਸੁਣਨਾ ਬੰਦ ਕਰੋ। ਜਿਹੜਾ ਪੰਜਾਬ ਦੇ ਹੱਕਾਂ ਸੱਚਾਂ ਦੀ ਗੱਲ ਕਰਦਾ ਵਾ, ਪੰਜਾਬੀ ਪੰਜਾਬੀਅਤ ਦੀ ਜਿੰਦਾਬਾਦ ਤੇ ਹਮੇਸ਼ਾ ਰਹੂਗੀ। ਜਿਹੜਾ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਜਾ ਰਿਹਾ, ਪੰਜਾਬੀ 'ਚ ਹੀ ਗੱਲ ਕਰਦਾ, ਅੰਗਰੇਜ਼ੀ 'ਚ ਨਹੀਂ। ਇਹ ਜਿੱਥੇ ਵੀ ਜਾਂਦਾ ਪੰਜਾਬੀ 'ਚ ਹੀ ਗੱਲ ਕਰਦਾ, ਦੇਖਿਆ ਨਾ ਆਪਾਂ। ਤਾਂ ਆਪਣੀ ਵੱਲੋਂ ਫੁੱਲ ਸਪੋਰਟ ਹੈ ਵੀਰ ਨੂੰ, ਸਿੱਧੀ ਗੱਲ ਆ। ਬਾਕੀ ਭਾਈ ਖਾਲੜਾ ਜੀ ਤੇ ਫਿਲਮ ਜੋ ਬਣਾਈ ਐ ਇਹਨੇ 95 ਤੇ ਉਹ ਤੇ ਰੋਕ ਟੋਕ ਤੇ ਲੱਗੀ ਹੈਗੀ, ਹੁਣ ਚੱਲੂਗੀ ਸ਼ਾਇਦ OTT ਤੇ ਰਿਲੀਜ਼ ਹੋਵੇ। ਤੇ ਦੂਜੀ ਗੱਲ ਇਹ, ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ, ਦੇਖ ਲਓ ਬੰਦੇ ਨੇ।
ਤੇ ਇਹ ਵੀ ਬੜੀ ਵੱਡੀ ਗੱਲ ਆ, ਪੈਸਾ ਨਹੀਂ ਲਿਆ। ਨਹੀਂ ਤੇ ਆ ਗਿੱਪੀ ਗਰੇਵਾਲ ਵਿੰਗੇ ਮੂੰਹ ਵਾਲੇ ਐਮੀ ਵਿਰਕ ਹੋਣੀ ਮਰਦੇ ਜਾਂਦੇ ਪੈਸਿਆਂ ਨੂੰ ਸਾਲੇ, ਰੁਪਈਏ ਰੁਪਈਏ ਨੂੰ ਕੁੜੀ ਜਾਵੇ ਚਵਲਾਂ ਕਿਸੇ ਥਾਂ ਦੀਆਂ ਉਹ।
बात तो सही है।